ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਕਿਵੇਂ ਭਾਜੀ ਬੈਠੇ ਧੁੱਪ ਸੇਕ ਰਹੇ ਹੋ?
ਮੈਨੂੰ ਲੱਗਦਾ ਭਾਜੀ ਜਦੋਂ ਧੁੱਪ ਹੋਵੇ ਤਾਂ ਧੁੱਪ ਸੇਕਣੀ ਚਾਹੀਦੀ ਹੈ। ਪਰਮਾਤਮਾ ਦੇ ਅਲੱਗ-ਅਲੱਗ ਤਰ੍ਹਾਂ ਦੇ ਮੌਸਮ ਨੇ, ਅਲੱਗ-ਅਲੱਗ ਤਰ੍ਹਾਂ ਦੇ ਰੰਗ ਨੇ, ਹਰ ਰੰਗ ਦਾ ਇੱਕ ਆਪਣਾ ਮਜ਼ਾ ਆ। ਵੈਸੇ ਵੀ ਹੁਣ ਜੇ ਭੱਜ ਨੱਠ ਵਾਲੀ ਜ਼ਿੰਦਗੀ ਛੱਡੀ ਆ ਤਾਂ ਬੈਠਣਾ ਸਿੱਖਣਾ ਵੀ ਪੈਣਾ, ਕਿਉਂਕਿ ਬੈਠਣਾ ਵੀ ਇੱਕ ਐਸੀ ਕਲਾ ਆ ਜਿਹੜੀ ਸ਼ਾਇਦ ਆਪਾਂ ਇਹਨੂੰ ਮਹਿਸੂਸ ਨਹੀਂ ਕਰਦੇ। ਤੁਸੀਂ ਨੋਟ ਕਰਿਓ, ਜ਼ਿਆਦਾਤਰ ਇਸ ਸਮੱਸਿਆ ਚੋਂ ਹੀ ਬਾਕੀ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਕਿ ਅਸੀਂ ਇਕੱਲੇ ਬੈਠ ਨਹੀਂ ਸਕਦੇ, ਅਸੀਂ ਟਿਕ ਕੇ ਬੈਠ ਨਹੀਂ ਸਕਦੇ। ਬਸ ਨਹੀਂ ਬੈਠ ਸਕਦੇ ਤਾਂ ਕੋਈ ਨਾ ਕੋਈ ਕਾਰਵਾਈ ਸ਼ੁਰੂ ਹੋ ਜਾਂਦੀ ਹੈ, ਫਿਰ ਉਹ ਸਾਡੀ ਮੁਸੀਬਤਾਂ ਵੀ ਬਣ ਜਾਂਦੀਆਂ ਨੇ।
ਬੈਠਣਾ ਤਾਂ ਸਤਸੰਗ 'ਤੇ ਵੀ ਔਖਾ ਹੈ, ਕਿਤੇ ਵੀ ਕੋਈ ਸਤਸੰਗ ਸੁਣ ਰਹੇ ਆ, ਕਿਤੇ ਸਿਮਰਨ ਕਰ ਰਹੇ ਆ, ਬੈਠਣਾ ਤਾਂ ਉੱਥੇ ਵੀ ਔਖਾ ਹੈ। ਬਾਕੀ ਤੁਸੀਂ ਹੁਣ ਧੁੱਪ ਦਾ ਆਨੰਦ ਲੈ ਰਹੇ ਹੋ ਤਾਂ ਇਹ ਕਿਵੇਂ ਲੱਗ ਰਿਹਾ?
ਬਿਲਕੁਲ ਤੁਹਾਡੀ ਗੱਲ ਠੀਕ ਆ। ਬੈਠਣਾ ਇਸੇ ਕਰਕੇ ਔਖਾ ਸੀ, ਅਸੀਂ ਬੈਠਣੇ ਨੂੰ ਕਦੇ ਕੁਛ ਸਮਝਿਆ ਨਹੀਂ। ਅਸੀਂ ਹਮੇਸ਼ਾ ਹੀ ਜਿਹੜਾ ਸਾਡਾ ਮਨ ਹੈ ਉਹ ਕੁਛ ਕਰਨ ਨੂੰ ਹੀ ਪ੍ਰਵਾਨ ਕਰਦਾ ਹੈ, ਸਮਾਜ ਵੀ ਕੁਛ ਕਰਨ ਨੂੰ ਹੀ ਪ੍ਰਵਾਨ ਕਰਦਾ ਹੈ। ਜੇ ਕੋਈ ਬੰਦਾ ਬਸ ਬੈਠਾ ਆਪਣੇ ਆਪ ਦੇ ਨਾਲ, ਉਹਨੂੰ ਅਸੀਂ ਕਿਸੇ ਗਿਣਤੀ ਨਹੀਂ ਗਿਣਦੇ, ਹਾਲਾਂਕਿ ਇਹ ਕੰਮ ਸਭ ਤੋਂ ਔਖਾ ਹੈ। ਜਿਹਨੇ ਇਹ ਕੰਮ ਸਿੱਖ ਲਿਆ ਉਹਦੇ ਬਾਕੀ ਕੰਮ ਵੀ ਸੌਖੇ ਹੋ ਜਾਂਦੇ ਨੇ। ਮਨੁੱਖੀ ਮਨ ਦੀ ਇੱਕ ਆਦਤ ਹੈ ਕਿ ਇਹ ਤੁਹਾਨੂੰ ਕਦੇ ਟਿਕ ਕੇ ਨਹੀਂ ਬੈਠਣ ਦਿੰਦਾ। ਪਰ ਨਾਲ ਦੀ ਨਾਲ ਇਹ ਵੀ ਦੇਖਣ ਦੀ ਲੋੜ ਆ ਕਿ ਭਾਜੀ ਇਹ ਸਾਰਾ ਕੁਛ ਅਕਾਲ ਪੁਰਖ ਦਾ ਸਿਰਜਿਆ ਹੋਇਆ, ਸੂਰਜ ਹੈ, ਧੁੱਪਾਂ ਆ, ਹਵਾ ਆ, ਅਲੱਗ-ਅਲੱਗ ਤਰ੍ਹਾਂ ਦੇ ਮੌਸਮ ਨੇ। ਕਦੇ ਤੁਸੀਂ ਮੀਂਹ ਦਾ ਆਨੰਦ ਮਾਣਦੇ ਹੋ, ਕਦੇ ਤੁਸੀਂ ਧੁੱਪ ਦਾ ਆਨੰਦ ਮਾਣਦੇ ਹੋ, ਕਦੇ ਧੂਣੀ ਦਾ ਆਨੰਦ ਮਾਣਦੇ ਹੋ, ਕਦੇ ਕੁਛ ਕੰਮ ਕਰਨ ਦਾ ਆਨੰਦ ਮਾਣਦੇ ਹੋ। ਜੇ ਚੌਵੀ ਘੰਟੇ ਆਪਾਂ ਆਨੰਦ ਮਾਣਨਾ ਹੀ ਮਥਿਆ ਹੋਵੇ ਤਾਂ ਮੈਨੂੰ ਲੱਗਦਾ ਹਰ ਵਕਤ ਕੁਛ ਨਾ ਕੁਛ ਅਵੇਲੇਬਲ ਅੱਲਾ ਹੋਣਾ। ਆਨੰਦ ਦੇ ਵਿੱਚ ਆ ਹੋਰ ਐਡ ਹੋ ਗਿਆ ਭਾਜੀ, ਸੰਤਰੇ ਆ ਗਏ, ਮੂੰਗਫਲੀ ਆ
ਮੂੰਗਫਲੀ ਦਾ ਆਨੰਦ
ਮੈਂ ਤਾਂ ਮੂੰਗਫਲੀ ਗੱਚਕ ਧੁੱਪੇ ਬੈਠ ਕੇ ਖਾਣ ਲਈ ਲਿਆਈ ਸੀ,
ਗਈ। ਅਸੀਂ ਇਹੀ ਗੱਲ ਕਰਦੇ ਸੀ ਕਿ ਜਿਹੜਾ ਬੈਠਣਾ ਆ ਉਹਨੂੰ ਅਸੀਂ ਕਿਸੇ ਕੰਮ 'ਚ ਨਹੀਂ ਗਿਣਦੇ,
ਜਿਹੜਾ ਕਿ ਸਭ ਤੋਂ ਔਖਾ ਬੈਠਣਾ ਹੈ।
ਸਭ ਤੋਂ ਔਖਾ ਆ ਤੇ ਇੰਪੋਰਟੈਂਟ ਵੀ ਹੈ ਟਿਕ ਕੇ ਬੈਠਣਾ,
ਟਿਕ ਕੇ ਬੈਠਣਾ,
ਬਿਲਕੁਲ।
ਕਿਉਂਕਿ ਆਪਾਂ ਕੁਛ ਕਰਨ ਨੂੰ ਇਹ ਕੁਛ ਨਾ ਕੁਛ ਗਿਣਦੇ ਆ ਜ਼ਿੰਦਗੀ ਦਾ।
ਹੂੰ
ਦੇਖੋ ਹਰ ਸਿਆਣੇ ਬੰਦੇ ਨੂੰ ਦਿੱਕਤ ਆਉਂਦੀ ਆ, ਆਪਾਂ ਰੋਜ਼ ਗੱਲਾਂ ਕਰਦੇ ਆ ਬਜ਼ੁਰਗਾਂ ਨਾਲ ਕਿ ਅਸੀਂ ਫਿਰ ਇਕੱਲੇ ਹੋ ਜਾਂਦੇ ਆ।
ਹੂੰ
ਇਕੱਲੇ ਹੋਣ 'ਚ ਹੋਰ ਤਾਂ ਕੋਈ ਪ੍ਰੋਬਲਮ ਨਹੀਂ, ਇਕੱਲੇ ਹੋਣ 'ਚ ਇੱਕੋ ਹੀ ਸਮੱਸਿਆ ਹੈ ਵੀ ਇਕੱਲਿਆਂ ਬੈਠ ਨਹੀਂ ਹੁੰਦਾ ਸਾਤੇ ਤੋਂ, ਕਿਉਂਕਿ ਬੈਠਣਾ ਅਸੀਂ ਸਿੱਖਿਆ ਨਹੀਂ। ਸੋ ਇਸ ਕਰਕੇ ਮੈਂ ਸੋਚਦਾ ਵੀ ਉਮਰ ਰਹਿੰਦੇ, ਸਮਾਂ ਰਹਿੰਦੇ
ਆਪਣੇ ਆਪ ਨਾਲ ਬੈਠਣਾ ਨਹੀਂ ਸੀ,
ਆਪਣੇ ਆਪ ਨਾਲ ਬੈਠਣਾ ਵੀ ਸਿੱਖ ਲੈਣਾ ਚਾਹੀਦਾ।
ਬਹੁਤ ਜ਼ਰੂਰੀ ਆ।
ਬਾਕੀ ਹਰਮਿੰਦਰ ਕੌਰ ਦੱਸੋ ਕੀ ਕਹੇ ਆ, ਅੱਜ ਬੜੀ ਟੌਰ ਟੂਰ ਕੱਢੀ ਹੈ ਤੁਸੀਂ।
ਅੱਜ ਮੈਂ ਵਿਹਲੀ ਸੀ, ਮੈਂ ਕਿਹਾ ਵੀ ਧੁੱਪੇ ਬੈਠ ਗਏ, ਮੈਂ ਮੂੰਗਫਲੀ ਰਿਉੜੀਆਂ ਖਾਣੀਆਂ, ਖਾ ਪੀ ਕੇ ਇੱਕ ਮੇਰੀ ਇੱਛਾ ਹੋਰ ਆ ਵੀ ਮੰਜੇ ਤੇ ਸ਼ਾਲ ਲੈ ਕੇ ਪੈਣਾ।
ਅੱਛਾ। ਹੂੰ ਹੂੰ
ਜਿਹੜੀ ਸਦਾ ਹੀ ਮੈਂ ਉੱਥੇ ਚਾਹੁੰਦੀ ਹੁੰਦੀ ਸੀ ਵੀ ਧੁੱਪੇ ਜੇ ਕੰਧ ਨਾਲ ਮੰਜਾ ਲਾ ਕੇ, ਸ਼ਾਲ ਜਿਹਾ ਲੈ ਕੇ ਆਰਾਮ ਨਾਲ ਪੈ ਜਾ।
ਹੂੰ ਟਿਕ ਕੇ ਬੈਠਣ ਦੇ ਬੜੇ ਫਾਇਦੇ ਨੇ ਜੀ। ਜੇ ਤੁਸੀਂ ਟਿਕ ਕੇ ਨਹੀਂ ਬੈਠੇਂਗੇ ਹੋ, ਫਿਰ ਤੁਸੀਂ ਬਾਜ਼ਾਰ ਜਾਏਂਗੇ ਹੋ, ਪੈਸੇ ਖਰਚੇਂਗੇ ਹੋ, ਖੱਜਲ ਖੁਆਰ ਹੋਏਂਗੇ ਹੋ,
ਉਹ ਤਾਂ ਹੈ, ਐਵੇਂ ਮੂੰਗਫਲੀ ਗੱਚਕ ਲਿਆਉਂਗੇ।
ਕੁਛ ਨਾ ਕੁਛ। ਹਾਂ, ਤੇ ਜੇ ਹੁਣ ਤੁਹਾਡੇ ਪ੍ਰਮਾਤਮਾ ਨੇ ਪ੍ਰਸ਼ਾਦੇ ਤੁਹਾਨੂੰ ਬਖਸ਼ਤੇ ਨੇ, ਐਕਸਰਸਾਈਜ਼ ਜੋਗਾ ਤੁਸੀਂ ਕੰਮ ਵੀ ਕਰ ਲਿਆ, ਵੀ ਕੁਛ ਸਮਾਂ ਟਿਕ ਕੇ ਬੈਠਣਾ ਤੇ ਉਸ ਤੋਂ ਬਾਅਦ ਸਿਮਰਨ ਚ ਜੁੜਨਾ,
ਹੂੰ, ਕੰਮ ਜ਼ਰੂਰੀ ਹੈ ਵੈਸੇ। ਹੂੰ,
ਤੇ ਇਹ ਵੀ ਜ਼ਰੂਰੀ ਅੰਗ ਨੇ ਜ਼ਿੰਦਗੀ ਦੇ, ਸਾਰੇ ਕਾਫੀ ਇੰਪੋਰਟੈਂਟ ਨੇ। ਇਹ ਨਾ ਆਉਣ ਕਰਕੇ ਅਸੀਂ ਬਾਕੀ ਪੰਗਿਆਂ 'ਚ ਪੈ ਰਹੇ ਨੇ।
ਇਹਦੇ ਨਾਲ ਫਿਜ਼ੀਕਲੀ ਮੈਂਟਲੀ ਰਿਲੈਕਸ ਵੀ ਹੁੰਦਾ ਬੰਦਾ, ਜਦ ਆਰਾਮ ਨਾਲ ਬੈਠ ਸਪੈਸ਼ਲੀ।
ਹਾਂ, ਪਰ ਇਹ ਗੱਲ ਮੰਨਣੀ ਪਊਗੀ ਕਿ ਸਿੱਖਣਾ ਜ਼ਰੂਰ ਪੈਂਦਾ, ਇਹ ਇਹਦੀ ਪ੍ਰੈਕਟਿਸ ਜ਼ਰੂਰੀ ਹੈ। ਇੱਕ ਬੈਠਣਾ ਹੈਗਾ ਆਰਾਮ ਕਰਨ ਲਈ, ਇੱਕ ਬੈਠਿਓ ਲੇਜ਼ੀਨੈਸ 'ਚ।
ਹੂੰ
ਅਸੀਂ ਲੇਜ਼ੀਨੈਸ 'ਚ ਬੈਠਣ ਨੂੰ ਰਿਕਮੈਂਡ ਨਹੀਂ ਕਰਦੇ, ਪਰ ਕਿਰਤ ਕਰਕੇ, ਸਰੀਰ ਦੀ ਐਕਸਰਸਾਈਜ਼ ਕਰਕੇ ਆਰਾਮ ਨਾਲ ਬੈਠਣਾ, ਆਪਣੇ ਆਪ ਨਾਲ ਬੈਠਣਾ, ਇਹ ਜੀਵਨ ਦੇ ਜਿਉਣ ਦੀ ਇੱਕ ਕਲਾ ਦਾ ਹਿੱਸਾ। ਬੇਲੋੜੇ ਕੰਮ ਬੜੇ ਹੋ ਗਏ ਨੇ। ਮੈਂ ਦੇਖ ਰਿਹਾ ਇੱਥੇ ਜਿਹੜਾ ਸਾਡਾ ਸਮਾਜਿਕ ਢਾਂਚਾ ਵਿਗੜਿਆ, ਸਮਾਜਿਕ ਢਾਂਚਾ, ਕਿੰਨੇ ਵਿਆਹ, ਕਿੰਨੇ ਭੋਗ, ਕਿੰਨੇ ਹੀ ਉਹ ਕੰਮ ਜਿਨ੍ਹਾਂ 'ਚੋਂ ਅੱਛਾ ਉਹਨਾਂ ਦੀ ਗੱਲਾਂ ਵੀ ਕਰੀ ਜਾਂਦੇ ਹਾਂ ਅਸੀਂ ਵੀ ਕੋਈ ਫਾਇਦਾ ਨਹੀਂ, ਦੁਖੀ ਵੀ ਹੋਈ ਜਾਂਦੇ ਤੇ ਜਾਈ ਵੀ ਜਾਂਦੇ ਹਾਂ।
ਹੂੰ ਹੂੰ
ਤੇ ਇਹ ਗੱਲਾਂ ਲਈ ਤਾਂ ਜ਼ਿੰਮੇਵਾਰੀ ਫਿਰ ਸਾਨੂੰ ਚੱਕਣੀ ਪਊ ਵੀ ਅਸੀਂ ਜੀਵਨ ਕਿਉਂ ਜਿਉਣਾ, ਜਾਂ ਤਾਂ ਫਿਰ ਉਹਨੂੰ ਇੰਜੋਏ ਕਰੋ।
ਅੱਛਾ, ਮੂੰਗਫਲੀ ਰਿਉੜੀਆਂ ਤੋਂ ਮੈਨੂੰ ਯਾਦ ਆਇਆ ਕਿ ਆਪਣੇ ਜਨਵਰੀ ਦੇ ਵਿੱਚ ਲੋਹੜੀ ਮੇਲਾ ਵੀ ਹੈ, ਤਿੰਨ, ਚਾਰ, ਪੰਜ ਜਨਵਰੀ ਨੂੰ।
ਬਿਲਕੁਲ ਜੀ,
ਸੋ ਲੋਹੜੀ ਮੇਲਾ ਵੀ Sanjha Ghar ਦੇ ਵਿੱਚ ਹੋਣ ਜਾ ਰਿਹਾ ਤਿੰਨ, ਚਾਰ, ਪੰਜ ਜਨਵਰੀ ਨੂੰ। ਮੈਨੂੰ ਲੱਗਦਾ ਚਾਰ ਤਰੀਕ ਨੂੰ ਆਪਣੇ ਜ਼ਿਆਦਾ ਪ੍ਰੋਗਰਾਮ ਕੀ ਕੀ ਆ ਚਾਰ ਨੂੰ?
ਬਿਲਕੁਲ ਜੀ, ਆਪਾਂ ਹਰ ਵਾਰੀ ਕੁਛ ਨਵਾਂ ਕਰਨ ਦੀ ਤਾਂ ਕੋਸ਼ਿਸ਼ ਹੁੰਦੀ ਹੈ ਸਾਡੀ, ਕਾਮਯਾਬ ਵੀ ਹੁੰਦੇ ਹਾਂ।
ਹੂੰ,
ਦੀਵਾਲੀ ਮੇਲੇ 'ਚ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ, ਉਸੇ ਨੂੰ ਮੁੱਖ ਰੱਖ ਕੇ ਅਸੀਂ ਹੁਣ ਲੋਹੜੀ ਮੇਲਾ ਅਰੇਂਜ ਕੀਤਾ ਵੀ ਤਿੰਨ ਦਿਨ ਦਾ। ਉਹ ਲੋਹੜੀ ਮੇਲਾ ਤਿੰਨ ਦਿਨ ਚੱਲੂਗਾ, ਜਿਹਦੇ ਵਿੱਚ ਕਾਫੀ ਜ਼ਿਆਦਾ ਵਧੀਆ ਢੰਗ ਦੀਆਂ ਦੁਕਾਨਾਂ, ਲੋਕੀ ਇਹ ਸਮਾਨ ਖਰੀਦਣ ਵਾਲੇ ਤੇ ਸਮਾਨ ਵੇਚਣ ਵਾਲੇ ਸਭ ਨੂੰ ਲਾਹਾ ਮਿਲੂਗਾ ਉਸ ਚੀਜ਼ ਦਾ।
ਅਲੱਗ ਤਰ੍ਹਾਂ ਦਾ ਸਮਾਨ ਹੋਊਗਾ ਤੇ ਰੇਟ ਵੀ ਵਾਜਬ ਹੋਣਗੇ।
ਫਿਰ ਚਾਰ ਤਰੀਕ ਨੂੰ ਆਪਾਂ ਸ਼ਾਮ ਨੂੰ ਮਿਊਜ਼ਿਕ ਦਾ ਪ੍ਰੋਗਰਾਮ ਹੋਊਗਾ, ਧੂਣੀਆਂ ਲੱਗਣਗੀਆਂ, ਮੂੰਗਫਲੀ, ਲੋਹੜੀ ਸੈਲੀਬ੍ਰੇਸ਼ਨ ਚਾਰ ਤਰੀਕ ਨੂੰ ਆਪਾਂ ਕਰਾਂਗੇ।
ਲੋਹੜੀ ਸੈਲੀਬ੍ਰੇਸ਼ਨ ਚਾਰ ਨੂੰ। ਹਾਂਜੀ।
ਪੰਜ ਨੂੰ ਫੇਰ ਮੇਲਾ ਚੱਲੂਗਾ ਪੂਰਾ ਦਿਨ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਇਸ ਮੇਲੇ 'ਚ ਪਹੁੰਚੋ। ਇਸ ਮੇਲੇ ਦੀ ਕੋਈ ਫੀਸ ਨਹੀਂ, ਤੁਹਾਡੀ ਮਰਜ਼ੀ, ਆਪਣਾ ਆਨੰਦ ਮਾਣ ਕੇ ਮੁੜਨਾ ਆਨੰਦ ਮਾਣ ਕੇ ਮੁੜ ਲਓ, ਕੋਈ ਚੀਜ਼ ਪਸੰਦ ਆਉਂਦੀ ਹੈ ਲੈ ਜਾਓ।
ਹੂੰ,
ਆਪਣੇ ਦੋਸਤਾਂ ਮਿੱਤਰਾਂ ਨੂੰ ਤੇ ਪਰਿਵਾਰ ਨੂੰ ਨਾਲ ਲਿਆ ਕੇ ਇਸ ਮੇਲੇ ਤੇ ਇੱਕ ਇੱਕ ਆਊਟਿੰਗ ਵੀ ਹੋ ਸਕਦੀ ਹੈ ਕਿ ਅਸੀਂ ਆਊਟਿੰਗ ਲਈ ਆਏ,
ਬਿਲਕੁਲ।
ਵਧੀਆ ਮਾਹੌਲ, ਨਵੇਂ ਲੋਕਾਂ ਨੂੰ ਮਿਲੇ।
ਸੋਹਣੀ ਤਰ੍ਹਾਂ ਮਨ ਪਰਚਾਵਾ ਹੋਊਗਾ ਤੇ ਖਾਣ ਪੀਣ ਨੂੰ ਮੂੰਗਫਲੀ ਰਿਉੜੀਆਂ ਤਾਂ ਹੋਣਗੀਆਂ ਹੀ ਲੋਹੜੀ ਤੇ ਹੈ, ਹੋਣੀਆਂ ਚਾਹੀਦੀਆਂ।
ਬਿਲਕੁਲ ਮੂੰਗਫਲੀ ਰੋਟੀ ਹੋਣਗੇ ਜੀ, ਮੂੰਗਫਲੀ ਅਸੀਂ ਤੁਹਾਡੇ ਲਈ ਮੂੰਗਫਲੀ ਰੋਟੀ ਦਾ ਪ੍ਰਬੰਧ ਕਰਕੇ ਰੱਖਾਂਗੇ।